ਜਪਦਾ ਨਹੀਂ ਹੈ ਤੇ ਮਹਾਤਮਾ ਦੁਆਰਾ ਭਾਵ ਕਿ ਗੁਰਾਂ ਦੁਆਰਾ ਸਮਝਦਾ ਨਹੀਂ ਹੈ ਤੇ ਨਾ ਹੀ ਕੁਝ ਸੱਤ ਅਤੇ ਅਸੱਤ ਦੀ ਵਿਚਾਰ ਕਰਦਾ ਹੈ। ਤੇ ਹੀ ਜੋ ਤੀਸਰਾ ਅਰਥ ਦੱਸਿਆ ਹੈ ਕਿ ਜੋ ਜੋ ਸਰਵਣ ਵੀ ਨਹੀਂ ਜਾਣਦਾ, ਸਰਵਣ ਕਰਨਾ ਨਹੀਂ ਜਾਣਦਾ, ਭਾਵ ਕਿ ਜਪਦਾ ਨਹੀਂ ਹੈ ਤੇ ਨਾ ਹੀ ਬੁੱਝਦਾ ਹੈ, ਭਾਵ ਕਿ ਮੰਨਣਾ ਵੀ ਨਹੀਂ ਕਰਦਾ, ਤੇ ਨਾ ਕਛ ਕਰਤ ਵਿਚਾਰ, ਤੇ ਨਾ ਹੀ ਜੋ ਕੁਝ ਜੋ ਅਧਿਆਤਮ ਦੀ ਵਿਚਾਰ ਵੀ ਨਹੀਂ ਕਰਦਾ।
ਸੁਆਦ ਮੋਹ ਰਸ ਬੇਦਿਓ, ਅਗਿਆਨ ਰਚਿਓ ਸੰਸਾਰ।
ਇਹ ਜੋ ਜੀਵ ਦੁਨੀਆ ਦੇ ਸਵਾਦਾਂ ਦੇ ਜੋ ਵਿਸ਼ਿਆਂ ਦੇ ਰਸ ਦੇ ਵਿੱਚ ਤੇ ਜੋ ਮੋਹ ਦੇ ਵਿੱਚ ਹਰ ਵਕਤ ਵਿੰਨ੍ਹਿਆ ਭਾਵ ਕੇ ਫਸਿਆ ਰਹਿੰਦਾ ਹੈ, ਤੇ ਜੋ ਅਗਿਆਨ ਜੋ ਗਿਆਨ ਤੋਂ ਰਹਿਤ ਹੋਣੇ ਕਰਕੇ ਜੋ ਸੰਸਾਰ ਹੈ ਇਸ ਦੇ ਵਿੱਚ ਜੋ ਤਦਾਕਾਰ ਹੋ ਰਿਹਾ ਹੈ।
ਜਨਮ ਮਰਨ ਬਹੁ ਜੋਨ ਭ੍ਰਮਨ, ਕੀਨੇ ਕਰਮ ਅਨੇਕ।
ਤੇ ਅਨੇਕਾਂ ਹੀ ਜੋ ਕੋ ਸੰਗਤ ਦੇ ਸਹਿਤ ਜੋ ਕਰਮ ਕਰਕੇ ਬਹੁਤੀਆਂ ਜੂਨਾਂ ਦੇ ਵਿੱਚ ਜੰਮਣ ਮਰਨ ਦੇ ਜੋ ਗੇੜੇ ਦੇ ਵਿੱਚ ਇਹ ਭਰਮਦਾ ਰਹਿੰਦਾ ਹੈ।
ਰਚਨ ਹਾਰ ਨਹਿ ਸਿਮਰਿਓ, ਮਨ ਨਾ ਵਿਚਾਰ ਮਨ ਨਾ ਵਿਚਾਰ ਬਿਬੇਕ।
ਤੇ ਜੀਵ ਦੇ ਕਰਮਾਂ ਦੇ ਵਿੱਚ ਲੱਗ ਕੇ ਜੋ ਸ੍ਰਿਸ਼ਟੀ ਦੇ ਜੋ ਰਚਨਹਾਰ ਜੋ ਪਰਮੇਸ਼ਰ ਨੂੰ ਯਾਦ ਨਹੀਂ ਕਰਦਾ, ਹਿਰਦੇ ਦੇ ਵਿੱਚ ਜੋ ਗਿਆਨ ਦੀ ਵਿਚਾਰ ਉੱਘੀ ਨਹੀਂ ਕਰਦਾ, ਭਾਵ ਕਿ ਵਿਚਾਰਦਾ ਨਹੀਂ ਉਸ ਪਰਮੇਸ਼ਰ ਦੇ ਨਾਮ ਨੂੰ। ਮਨ ਦੇ ਵਿੱਚ ਜੋ ਗਿਆਨ ਤੋਂ ਇੱਕ ਹੋਣ ਵਾਲੀ ਜੋ ਵਿਚਾਰ ਹੈ ਉਸ ਦੀ ਵਿਚਾਰ ਹੀ ਨਹੀਂ ਕਰਦਾ ਇਹ ਜੀਵ।
ਭਾਉ ਭਗਤ ਭਗਵਾਨ ਸੰਗ, ਮਾਇਆ ਲਿਪਤ ਨਾ ਰੰਚ।
ਜੋ ਇਹ ਭਾਉ ਭਗਤ ਭਾਵ ਕਿ ਜੋ ਪ੍ਰੇਮਾ ਭਗਤੀ ਉਸ ਪਰਮੇਸ਼ਰ ਦੇ ਨਾਮ ਦੇ ਨਾਲ ਜੋ ਪ੍ਰੇਮ ਕਰਦਾ ਹੈ, ਉਸ ਨੂੰ ਜੋ ਇਹ ਮਾਇਆ ਹੈ ਉਹ ਰੰਚਕ ਮਾਤਰ ਵੀ ਉਹ ਜੋ ਲਪਾਇਮਾਨ ਨਹੀਂ ਕਰਦੇ।
ਨਾਨਕ ਬਿਰਲੇ ਪਾਈਐ, ਜੋ ਨ ਰਚੇ ਪਰਪੰਚ।
ਸਤਿਗੁਰੂ ਜੀ ਕਥਨ ਕਰਦੇ ਹਨ, ਇਹ ਜੋ ਗੁਰਮੁਖ ਹਨ ਉਹ ਵਿਰਲੇ ਹੀ ਹਨ, ਥੋੜੇ ਹੀ ਦਿਸਦੇ ਹਨ, ਜਿਹੜੇ ਜੋ ਇਸ ਜੋ ਪਰਪੰਚ ਭਾਵ ਕੇ ਜੋ ਛਲ ਰੂਪ ਸੰਸਾਰ ਦੇ ਵਿੱਚ ਤਦਾ ਕਰ ਨਹੀਂ ਹੁੰਦੇ, ਭਾਵ ਕਿ ਲਪਾਇਮਾਨ ਨਹੀਂ ਹੁੰਦੇ।
ਸ਼ਲੋਕ।
ਖਟ ਸ਼ਾਸਤਰ ਊਚੋ ਕਹੇ ਹੈ, ਅੰਤ ਨ ਪਾਰਾਵਾਰ।
ਤੇ ਸ਼ਲੋਕ ਦੁਆਰਾ ਕੇ ਸਤਿਗੁਰੂ ਜੀ ਉਪਦੇਸ਼ ਦਿੰਦੇ ਹਨ, ਖਟ ਭਾਵ ਕਿ ਜੋ ਛੇ ਸ਼ਾਸਤਰ ਇਹ ਸਭ ਪਰਮੇਸ਼ਰ ਨੂੰ ਸ਼੍ਰੇਸ਼ਟ ਹੀ ਕਹਿੰਦੇ ਹਨ, ਭਾਵ ਕਿ ਜੋ ਤ੍ਰਿਗੁਣ ਅਤੀਤ ਦੱਸਦੇ ਹਨ, ਉਸ ਦਾ ਜੋ ਪਾਰਾ ਜੋ ਉਰਵਾਰ ਦਾ ਜੋ ਅੰਤ ਨਹੀਂ ਪਾ ਸਕਦੇ।
ਭਗਤ ਸੋਹੇ ਗੁਣ ਗਾਵਤੀ, ਨਾਨਕ ਪ੍ਰਭ ਕੈ ਦੁਆਰ।
ਗਰੀਬ ਨਵਾਜ ਜੀ ਕਥਨ ਕਰਦੇ ਹਨ, ਹਰੀ waheguru ਦਾ ਜੋ ਸਾਧ ਸੰਗਤ ਜੋ ਰੂਪੀ ਜੋ ਦਰਵਾਜ਼ੇ ਵਿੱਚ ਸਥਿਤ ਹੋ ਕੇ ਤੇ ਭਗਤ ਜਨ ਗੁਣਾਂ ਨੂੰ ਗਾਉਂਦੇ ਤੇ ਸ਼ੋਭਦੇ ਹਨ।
ਪੌੜੀ। ਖਸ਼ਟਮ ਖਟ ਸ਼ਾਸਤਰ ਕਹੇ, ਸਿਮਰਤ ਕਥੇ ਅਨੇਕ।
ਤੇ ਛੇਵੀਂ ਥਿਤ ਦੁਆਰਾ ਕਥਨ ਕਰਦੇ ਹਨ ਜੋ ਖਟ ਸ਼ਾਸਤਰ ਪਰਮੇਸ਼ਰ ਨੂੰ ਕਹਿ ਰਹੇ ਹਨ, ਤੇ ਜੋ ਸਤਾਈ ਸਿਮਰਤੀਆਂ ਜੋ ਅਨੇਕਾਂ ਪ੍ਰਕਾਰ ਕਰਕੇ ਜੋ ਪਰਮੇਸ਼ਰ ਦਾ ਕਥਨ ਕਰਦੀਆਂ ਹਨ।
ਊਤਮ ਊਚੋ ਪਾਰ ਬ੍ਰਹਮ, ਗੁਣ ਅੰਤ ਨ ਜਾਣੇ ਸੇਖ।
ਜਿਵੇਂ ਛੇ ਇਹ ਸ਼ਾਸਤਰਾਂ ਦਾ ਕਥਨ ਕੀਤਾ ਹੈ, ਜੋ ਸ਼੍ਰੇਸ਼ਟ ਅਵਤਾਰ ਹਨ, ਪੀਰ ਪੈਗੰਬਰ ਤੇ ਆਦ ਜੋ ਸਭਨਾਂ ਤੋਂ ਸ਼੍ਰੇਸ਼ਟ ਪਰਮੇਸ਼ਰ ਹੈ, ਤੇ ਉਸ waheguru ਦੇ ਗੁਣਾਂ ਦਾ ਜੋ ਜੋ ਸ਼ੇਸ਼ ਨਾਗ ਹੈ ਉਹ ਵੀ ਅੰਤ ਨਹੀਂ ਜਾਣ ਸਕਦਾ। ਭਾਵ ਕਿ ਉਹ ਪਰਮੇਸ਼ਰ ਦੇ ਹਜ਼ਾਰਾਂ ਨਾਮ ਆਪਣੀ ਜੀਭਾ ਤੋਂ ਉਚਾਰਦਾ ਹੈ, ਉਹ ਵੀ ਉਸ ਪਰਮੇਸ਼ਰ ਦਾ ਅੰਤ ਨਹੀਂ ਪਾ ਸਕਦਾ।
ਨਾਰਦ ਮੁਨ ਜਨ ਸੁਖ ਬਿਆਸ, ਜਸ ਗਾਵਤ ਗੋਬਿੰਦ।
ਜੋ ਨਾਰਦ ਮੁਨ ਤੇ ਪੁਰਖ ਤੇ ਸੁਖਦੇਵ ਤੇ ਬਿਆਸ ਆਦ ਜੋ ਸਭ ਜੋ ਵੇਦਾਂ ਦੇ ਜੋ ਬਿੰਦ ਨੂੰ ਜਾਣਨੇ ਯੋਗ ਜੋ ਹਰੀ waheguru ਦੇ ਜੋ ਕੀਰਤਨ ਨੂੰ ਗਾਉਂਦੇ ਹਨ,
ਰਸ ਗੀਦੇ ਹਰ ਸਿਉ ਬੀਦੇ, ਭਗਤ ਰਚੇ ਭਗਵੰਤ।
ਜਿਨ੍ਹਾਂ ਨੇ ਪਰਮੇਸ਼ਰ ਦੇ ਨਾਲ ਆਪਣੇ ਚਿੱਤ ਨੂੰ ਵਿੰਨ੍ਹਿਆ ਹੈ ਤੇ ਪ੍ਰੇਮ ਰਸ ਦੇ ਵਿੱਚ ਭਿੱਜ ਗਏ ਹਨ, ਉਹ ਭਗਤ ਜਣਾ ਪਰਮੇਸ਼ਰ ਦੀ ਭਗਤੀ ਦੇ ਵਿੱਚ ਰਚ ਕੇ ਮੁਕਤ ਹੋ ਗਏ ਹਨ।
ਮੋਹ ਮਾਨ ਭਰਮ ਬਿਨਸਿਓ, ਪਾਈ ਸਰਨ ਦਿਆਲ।
ਜੋ ਦਿਆਲ ਭਾਵ ਕਿ ਦਇਆ ਦਾ ਘਰ ਉਹ akaal ਪੁਰਖ ਦੀ ਜੋ ਸ਼ਰਨ ਦੇ ਵਿੱਚ ਜਿਹੜੇ ਆਏ ਹਨ, ਉਹ ਉਹਨਾਂ ਨੇ ਜੋ ਆਪਣੇ ਜੋ ਮੋਹ ਮਾਨ ਤੇ ਜੋ ਪੰਜ ਵਿਕਾਰ ਤੇ ਜੋ ਪੰਜ ਪ੍ਰਕਾਰ ਦਾ ਭਰਮ ਹੈ, ਉਹਨਾਂ ਦਾ ਨਾਸ਼ ਹੋ ਗਿਆ ਹੈ।
ਚਰਨ ਕਮਲ ਮਨ ਤਨ ਬਸੇ, ਦਰਸ਼ਨ ਦੇਖ ਨਿਹਾਲ।
ਤੇ ਜਿਨ੍ਹਾਂ ਦੇ ਹਿਰਦੇ ਅਤੇ ਸਰੀਰ ਦਾ ਜੋ ਅੰਦਰ ਦਾ ਜੋ ਚਰਨ ਕਮਲਾਂ ਦਾ ਜੋ ਧਿਆਨ ਹੈ ਉਹ ਵਸਿਆ ਹੈ, ਉਹ waheguru ਦੇ ਦਰਸ਼ਨ ਦੀਦਾਰ ਦੇਖ ਕੇ ਪ੍ਰਸੰਨ ਹੋ ਗਏ ਹਨ।
ਲਾਭ ਮਿਲੈ ਤੋਟਾ ਹਿਰੈ, ਸਾਧ ਸੰਗ ਲਿਵ ਲਾਏ।
ਤੇ ਸਾਧੂਆਂ ਦੀ ਸੰਗਤ ਦੇ ਵਿੱਚ ਜੋ ਚਿੱਤ ਦੀ ਜੋ ਬਿਰਤੀ ਲਾਉਣ ਕਰਕੇ ਜੋ ਪਰਮੇਸ਼ਰ ਦੀ ਬੰਦਗੀ ਕਰਨ ਦਾ ਜੋ ਉਹਨਾਂ ਨੂੰ ਲਾਭ ਹੈ ਉਹ ਮਿਲਦਾ ਹੈ, ਤੇ ਜੰਮਣ ਮਰਨ ਦਾ ਜੋ ਟੋਟਾ ਭਾਵ ਕਿ ਜੋ ਘਾਟਾ ਹੈ ਉਹ ਨਾਸ਼ ਹੋ ਜਾਂਦਾ ਹੈ। ਭਾਵ ਕਿ ਜੋ ਸਵਾਸਾਂ ਦੀ ਜੋ ਨਿਸਫਲਤਾ ਰੂਪ ਜੋ ਟੋਟਾ ਹੈ ਉਹ ਦੂਰ ਹੋ ਜਾਂਦਾ ਹੈ।
ਖਾਟ ਖਜ਼ਾਨਾ ਗੁਣ ਨਿਧ ਹਰੇ, ਨਾਨਕ ਨਾਮ ਧਿਆਏ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਨਾਮ ਨੂੰ ਧਿਆ ਕੇ ਜੋ ਸ਼ੁਭ ਗੁਣਾਂ ਦੀ ਜੋ ਨਿਧੀ ਤੇ ਪਰਮੇਸ਼ਰ ਦੀ ਪ੍ਰਾਪਤੀ ਰੂਪ ਜੋ ਖਜ਼ਾਨੇ ਨੂੰ ਖੱਟ ਲਈਦਾ ਹੈ।
ਸ਼ਲੋਕ। ਸੰਤ ਮੰਡਲ ਹਰ ਜਸ ਕਥੇ, ਬੋਲੇ ਸੰਤ ਸੁਭਾਏ।
ਸ਼ਲੋਕ ਦੁਆਰਾ ਗਰੀਬ ਨਵਾਜ ਜੀ ਉਪਦੇਸ਼ ਦਿੰਦੇ ਹਨ ਕਿ ਸੰਤ ਜਨਾਂ ਦਾ ਜੋ ਮੰਡਲ ਜੋ ਸਮੂਹ ਹੈ ਉਹ ਹਰੀ waheguru ਦੇ ਜੋ ਕੀਰਤਨ ਨੂੰ ਕਥਨ ਕਰਦਾ ਹੈ ਤੇ ਸੁਤੇ ਸਿੱਧ ਹੀ ਜੋ ਪ੍ਰੇਮ ਦੇ ਨਾਲ ਜੋ ਸੱਚੇ ਜੋ ਬਚਨ ਉਚਾਰਨ ਕਰਦਾ ਹੈ।
ਨਾਨਕ ਸ਼ਲੋਕ। ਸੰਤ ਮੰਡਲ ਹਰ ਜਸ ਕਥੇ, ਬੋਲੇ ਸਤ ਸੁਭਾਏ।
ਇਹ ਜੋ ਸੰਤ ਜਨਾਂ ਦਾ ਜੋ ਮੰਡਲ ਭਾਵ ਕਿ ਜੋ ਸਮੂਹ ਹੈ ਉਹ ਹਰੀ waheguru ਦੇ ਜੋ ਜਸ ਜੋ ਕੀਰਤਨ ਨੂੰ ਕਥਨ ਕਰਦਾ ਹੈ ਤੇ ਜੋ ਸੁਤੇ ਸਿੱਧ ਹੀ ਜੋ ਪ੍ਰੇਮ ਦੇ ਨਾਲ ਸੱਚੇ ਜੋ ਬਚਨ ਉਚਾਰਨ ਕਰਦਾ ਹੈ।
ਨਾਨਕ ਮਨ ਸੰਤੋਖੀਐ, ਏਕਸ ਸਿਉ ਲਿਵ ਲਾਏ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇੱਕ ਜੋ ਹਰੀ ਅਕਾਲ ਪੁਰਖ waheguru ਦੇ ਨਾਲ ਜੋ ਚਿੱਤ ਦੀ ਜੋ ਬਿਰਤੀ ਲਾਉਣਾ ਕਰਕੇ ਉਹਨਾਂ ਦਾ ਜੋ ਹਿਰਦਾ ਹੈ ਸੰਤੁਸ਼ਟ ਹੋ ਜਾਂਦਾ ਹੈ।
ਪੌੜੀ ਸਪਤਮ ਸੰਚੋ ਨਾਮ ਧਨ, ਟੂਟ ਨ ਜਾਹੇ ਭੰਡਾਰ।
ਜੋ ਸਤਵੀਂ ਤਿੱਥ ਦੁਆਰਾ ਜੋ ਥਿਤ ਹੈ ਉਸ ਦੁਆਰਾ ਕਥਨ ਕਰਦੇ ਹਨ ਕਿ ਜੋ ਨਾਮ ਰੂਪੀ ਜੋ ਧਨ ਜੋ ਦੌਲਤ ਨੂੰ ਇਕੱਤਰ ਕਰਨਾ ਕਰੋ। ਇਹ ਜੋ ਐਸਾ ਜੋ ਖਜ਼ਾਨਾ ਹੈ ਜਿਸ ਦੇ ਵਿੱਚ ਜੋ ਕਦੇ ਟੋਟ ਨਹੀਂ ਆਉਂਦੀ, ਭਾਵ ਕਿ ਇਹ ਖਜ਼ਾਨਾ ਜੋ ਦੁਨਿਆਵੀ ਖਜ਼ਾਨਿਆਂ ਵਾਂਗੂ ਕਦੇ ਘਟਦਾ ਨਹੀਂ ਹੈ।
ਸਤ ਸੰਗਤ ਮਹਿ ਪਾਈਐ, ਅੰਤ ਨ ਪਾਰਾਵਾਰ। ਸੰਤ ਸੰਗਤ ਮਹਿ ਪਾਈਐ, ਅੰਤ ਨ ਪਾਰਾਵਾਰ।
ਜਿਸ ਪਰਮੇਸ਼ਰ ਦੇ ਗੁਣਾਂ ਦਾ ਜੋ ਪਾਰਾਵਾਰ, ਜੋ ਪਾ ਪਾਰ ਉਰਵਾਰ ਦਾ ਜੋ ਅੰਤ ਪਾਇਆ ਨਹੀਂ ਜਾਂਦਾ, ਉਸ waheguru ਦਾ ਜੋ ਨਾਮ ਜੋ ਸਾਧੂਆਂ ਦੀ ਜੋ ਸੰਗਤ ਵਿੱਚੋਂ ਪਾਈਦਾ ਹੈ।
ਆਪ ਤਜੋ ਗੋਬਿੰਦ ਭਜੋ, ਸਰਨ ਪਰੋ ਹਰ ਰਾਈ।
ਆਪ ਭਾਵ ਕੇ ਆਪਾ ਭਾਵ ਨੂੰ ਛੱਡ ਨਾ ਕਰੀਏ, ਉਸ waheguru ਦੇ ਨਾਮ ਨੂੰ ਸਿਮਰਨ ਨਾ ਕਰੀਏ ਅਤੇ ਉਹ ਹਰੀ ਅਕਾਲ ਪੁਰਖ ਜੋ ਰਾਜਾ ਰੂਪ ਉਸ ਦੀ ਜੋ ਸ਼ਰਨ ਦੇ ਵਿੱਚ ਪੈਣਾ ਕਰੀਏ।
ਦੂਖ ਹਰੈ ਭਵਜਲ ਤਰੈ, ਮਨ ਚਿੰਦਿਆ ਫਲ ਪਾਈ।
ਤੇ ਜੋ ਸਾਡੇ ਜੋ ਜੰਮਣ ਮਰਨ ਦੇ ਜੋ ਦੁੱਖ ਹਨ ਇਹ ਨਾਸ਼ ਹੋ ਜਾਣਗੇ, ਤੇ ਜੋ ਭਵਜਲ ਜੋ ਸੰਸਾਰ ਜੋ ਸਮੁੰਦਰ ਤੋਂ ਅਸੀਂ ਤਰ ਜਾਵਾਂਗੇ, ਤੇ ਜੋ ਸਾਡੇ ਮਨ ਦੇ ਵਿੱਚ ਜੋ ਇੱਛਾਵਾਂ ਹਨ ਉਹ ਪੂਰੀਆਂ ਹੋ ਜਾਣਗੀਆਂ।
ਆਠ ਪਹਿਰ ਮਨ ਹਰ ਜਪੈ, ਸਫਲ ਜਨਮ ਪਰਵਾਨ।
ਜਿਹੜੇ ਜੀਵ ਅੱਠੇ ਪਹਿਰ ਆਪਣੇ ਮਨ ਦੇ ਵਿੱਚ ਉਸ waheguru ਨੂੰ ਸਿਮਰਨਦੇ ਹਨ, ਜਪਦੇ ਹਨ, ਉਹਨਾਂ ਦਾ ਜੋ ਜਨਮ ਹੈ ਉਹ ਸਫਲ ਸਹਿਤ ਗਿਆਨ ਦੇ ਫਲ ਹੋ ਜਾਂਦਾ ਹੈ। ਉਹ ਪਰਲੋਕ ਦੇ ਵਿੱਚ ਵੀ ਪ੍ਰਮਾਣੀਕ ਹੋ ਜਾਂਦੇ ਹਨ।
ਅੰਤਰ ਬਾਹਰ ਸਦਾ ਸੰਗ, ਕਰਨੈ ਹਾਰ ਪਛਾਣ।
ਉਹ ਹਿਰਦੇ ਦੇ ਅੰਦਰ ਤੇ ਬਾਹਰ ਸੰਸਾਰ ਦੇ ਵਿੱਚ ਹਮੇਸ਼ਾ ਹੀ ਜੋ ਆਪਣੇ ਨਾਲ ਇੱਕ ਹਰੀ waheguru ਨੂੰ ਪਹਿਚਾਨਣਾ ਕਰਦੇ ਹਨ।
ਸੋ ਸਾਜਨ ਸੋ ਸਖਾ ਮੀਤ, ਜੋ ਹਰ ਕੀ ਮਤ ਦੇ।
ਉਹ ਪਰਮੇਸ਼ਰ ਇਸ ਲੋਕ ਦਾ ਜੋ ਸਾਡਾ ਜੋ ਸੱਜਣ ਹੈ ਤੇ ਉਹ ਪਰਲੋਕ ਦਾ ਵੀ ਸਖਾ ਹੈ ਅਤੇ ਮਾਤਾ ਦੇ ਗਰਭ ਦੇ ਵਿੱਚ ਵੀ ਜੋ ਸਾਡਾ ਮਿੱਤਰ ਹੈ, ਤੇ ਉਹ ਸਾਡੇ ਮਨ ਦਾ ਜੋ ਸੱਜਣ ਤੇ ਬਾਣੀ ਦਾ ਸਖਾ, ਤੇ ਉਹ ਸਾਡੇ ਸਰੀਰ ਦਾ ਵੀ ਮਿੱਤਰ ਹੈ। ਤੇ ਜਿਹੜਾ ਉਹ ਹਰੀ waheguru ਦੀ ਜੋ ਪ੍ਰਾਪਤੀ ਰੂਪ ਜੋ ਸਿੱਖਿਆ ਦੇਣਾ ਕਰਦਾ ਹੈ।
ਨਾਨਕ ਤਿਸ ਬਲਿਹਾਰਨੈ, ਹਰ ਹਰ ਨਾਮ ਜਪੇ।
ਸਤਿਗੁਰੂ ਜੀ ਕਥਨ ਕਰਦੇ ਹਨ, ਉਸ ਤੋਂ ਬਲਿਹਾਰਨੇ ਬਲਿਹਾਰ ਕੁਰਬਾਨ ਜਾਈਏ, ਜਿਹੜੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਉਹ ਪਰਮੇਸ਼ਰ ਦਾ ਨਾਮ ਜਪਦੇ ਹਨ।
ਸ਼ਲੋਕ। ਆਠ ਪਹਿਰ ਗੁਣ ਗਾਈਐ, ਤਜੀਐ ਅਵਰ ਜੰਜਾਲ।
ਅੱਠੇ ਪਹਿਰ ਉਸ waheguru ਜੀ ਦੇ ਗੁਣਾਂ ਨੂੰ ਗਾਉਣਾ ਕਰੀਏ, ਜਿਹੜੇ ਹੋਰ ਘਰ ਭਾਵ ਕਿ ਹੋਰ ਜੰਜਾਲ ਦੇ ਜੋ ਬੰਧਨ ਪਏ ਹਨ ਉਹਨਾਂ ਨੂੰ ਛੱਡਣਾ ਕਰੀਏ।
ਜਮ ਕੰਕਰ ਜੋਹੇ ਨਾ ਸਕਈ, ਨਾਨਕ ਪ੍ਰਭੂ ਦਇਆਲ।
ਸਤਿਗੁਰੂ ਜੀ ਕਥਨ ਕਰਦੇ ਹਨ, ਉਹ ਜੋ ਹਰੀ waheguru ਜੋ ਦਿਆਲੂ ਹੈ, ਤਾਂ ਉਹ ਜੋ ਜੰਮ ਦਾ ਜਮ ਕੰਕਰ ਭਾਵ ਕੇ ਜੰਮ ਦੇ ਰਾਜੇ ਸੇਵਕ ਭਾਵ ਜੋ ਜਮਦੂਤ ਦੇਖ ਵੀ ਨਹੀਂ ਸਕਦੇ।
ਪੌੜੀ ਅਸ਼ਟਮੀ ਅਸ਼ਟ ਸਿੱਧ ਨਵ ਨਿਧ,
ਅੱਠਵੀਂ ਥਿਤ ਦੁਆਰਾ ਗਰੀਬ ਨਵਾਜ ਜੀ ਕਥਨ ਕਰਦੇ ਹਨ ਕਿ ਅਸ਼ਟ ਅੱਠ ਸਿੱਧੀਆਂ, ਨਵ ਨਿਧ ਕੀ ਜੇ ਜੋ ਨੌ ਨਿਧੀਆਂ ਹਨ।
ਸਗਲ ਪਦਾਰਥ ਪੂਰਨ ਬੁੱਧ।
ਸਗਲ ਪਦਾਰਥ ਜੋ ਸਾਰੇ ਧਰਮ ਅਰਥ ਕਾਮ ਜੋ ਆਤਮ ਵਿਸ਼ੈਣੀ ਬੁੱਧੀ ਉਹ ਪ੍ਰਾਪਤ ਹੋ ਜਾਂਦੀ ਹੈ।
ਕਵਲ ਪ੍ਰਗਾਸ ਸਦਾ ਆਨੰਦ, ਨਿਰਮਲ ਰੀਤ ਨਿਰੋਦਰ ਮੰਤ।
ਜੋ ਹਿਰਦੇ ਰੂਪੀ ਜੋ ਕਮਲ ਹੈ ਉਹ ਕਮਲ ਦੇ ਵਾਂਗ ਖਿੜ ਜਾਂਦਾ ਹੈ ਤੇ ਜੋ ਹਮੇਸ਼ਾ ਜੋ ਆਤਮਿਕ ਜੋ ਆਨੰਦ ਹੈ ਉਸ ਦੀ ਜੋ ਸੁੱਖ ਹੈ ਉਸ ਦੀ ਜੋ ਪ੍ਰਾਪਤੀ ਹੋ ਜਾਂਦੀ ਹੈ। ਤੇ ਜੋ ਨਿਰਮਲ ਜੋ ਉਜਲ ਮਰਿਆਦਾ ਤੇ ਨਿਰੋਦਰ ਜੋ ਨਿਰਾਦੀ ਉਧਾਰ ਕਰਨ ਵਾਲਾ ਜੋ ਉਪਦੇਸ਼ ਹੈ, ਇੰਦਰੀਆਂ ਨੂੰ ਰੋਕਣ ਵਾਲਾ ਜੋ ਮੰਤਰ ਹੈ ਉਹ ਪ੍ਰਾਪਤ ਹੋ ਜਾਂਦਾ ਹੈ।
ਸਗਲ ਧਰਮ ਪਵਿੱਤਰ ਇਸਨਾਨ, ਸਭ ਮਹਿ ਊਚ ਵਿਸੇਖ ਗਿਆਨ।
ਤੇ ਸਾਰੇ ਜੋ ਧਰਮ ਜੋ ਸੁਚਮਤਾ ਤੇ ਅਤੇ ਜੋ ਤੀਰਥਾਂ ਦੇ ਜੋ ਇਸ਼ਨਾਨਾਂ ਦਾ ਜੋ ਫਲ ਹੈ ਉਹ ਪ੍ਰਾਪਤ ਹੋ ਜਾਂਦਾ ਹੈ। ਤੇ ਸਾਰਿਆਂ ਦੇ ਵਿੱਚੋਂ ਜੋ ਸ਼੍ਰੇਸ਼ਟ ਤੇ ਜੋ ਵਿਸ਼ੇਸ਼ ਜੋ ਵੱਡਾ ਗਿਆਨ ਹੈ ਉਹ ਜੋ ਅਪਰੋਖ ਗਿਆਨ ਦੀ ਜੋ ਪ੍ਰਾਪਤੀ ਹੋ ਜਾਂਦੀ ਹੈ।
ਹਰ ਹਰ ਭਜਨ ਪੂਰੇ ਗੁਰ ਸੰਗ, ਜਪ ਤਰੀਐ ਨਾਨਕ ਨਾਮ ਹਰ ਰੰਗ।
ਤੇ ਜਿਨ੍ਹਾਂ ਨੇ ਉਸ ਪੂਰੇ ਭਾਵ ਕੇ ਪੂਰਨ ਸਤਿਗੁਰੂ ਜੀ ਨੂੰ ਦੇ ਨਾਲ ਮਿਲ ਕੇ ਜੋ ਹਰੇ ਪਰੇ ਕਰਨ ਵਾਲਾ ਜੋ ਪਰਮੇਸ਼ਰ ਹੈ ਉਸ ਦਾ ਜੋ ਸਿਮਰਨ ਕੀਤਾ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਸ ਹਰੀ ਵਾਹਿਗੁਰੂ ਦੇ ਨਾਮ ਨੂੰ ਪ੍ਰੇਮ ਦੇ ਨਾਲ ਜਪਣਾ ਕਰੀਏ ਤੇ ਸੰਸਾਰ ਸਮੁੰਦਰ ਤੋਂ ਮੁਕਤ ਹੋ ਜਾਈਦਾ ਹੈ। ਸਤਿਗੁਰੂ ਜੀ ਨੇ ਸਾਨੂੰ ਇਹਨਾਂ ਸ਼ਲੋਕਾਂ ਦੇ ਦੁਆਰਾ ਇਹੀ ਉਪਦੇਸ਼ ਦਿੱਤਾ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜੋ ਇਹ ਜੋ ਵਿਕਾਰ ਹਨ, ਇਹ ਜੋ ਮਾਇਆ ਦਾ ਜਾਲ ਹੈ, ਇਹ ਜੋ ਵਿਸ਼ੇ ਵਿਕਾਰਾਂ ਦੇ ਵਿੱਚ ਅਸੀਂ ਫਸੇ ਹੋਏ ਹਾਂ ਤੇ ਜੋ ਹੋਰਾਂ ਬੰਧਨਾਂ ਦੇ ਵਿੱਚ ਅਸੀਂ ਵਿੰਨੇ ਹੋਏ ਹਾਂ, ਇਹਨਾਂ ਨੂੰ ਅਸੀਂ ਛੱਡਣਾ ਕਰੀਏ ਤੇ ਉਹ ਸਤਿਗੁਰੂ ਗਰੀਬ ਨਵਾਜ ਜੀ ਦੀ ਜੋ ਬਾਣੀ ਹੈ ਉਸ ਨੂੰ ਜਪਣਾ ਕਰੀਏ, ਉਸ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੀਏ ਜੋ ਹਰੇ ਪਰੇ ਕਰਨ ਵਾਲਾ ਹੈ। ਤਾਂ ਹੀ ਅਸੀਂ ਜੋ ਇਸ ਸੰਸਾਰ ਸਮੁੰਦਰ ਤੋਂ ਅਸੀਂ ਪਾਰ ਲੰਘ ਸਕਦੇ ਹਾਂ, ਅਸੀਂ ਮੁਕਤ ਹੋ ਸਕਦੇ ਹਾਂ ਉਸ ਪਰਮੇਸ਼ਰ ਦੇ ਨਾਮ ਨੂੰ ਹੀ ਜਪਣ ਕਰਕੇ, ਹੋਰ ਕੋਈ ਨਹੀਂ ਰਾਹ ਹੈ। ਸਤਿਗੁਰੂ ਜੀ ਸਾਨੂੰ ਇਹ ਉਪਦੇਸ਼ ਦਿੰਦੇ ਹਨ। ਇੱਥੇ ਹੀ ਹੁਣ ਜੋ ਕਥਾ ਦਾ ਸਮਾਂ ਹੈ ਉਹ ਸਮਾਪਤ ਹੈ।
ਸਤਿਗੁਰੂ ਜੀ ਦੀ ਬਾਣੀ ਦੀ ਵਿਚਾਰ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਹਨ, ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ। ਹੁਣ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਹਰ ਹਰ ਭਜਨ ਪੂਰੇ ਗੁਰ ਸੰਗ, ਜਪ ਤਰੀਐ ਨਾਨਕ ਹਰ ਨਾਮ ਹਰ ਰੰਗ।
ਤਪ ਤਰੀਐ ਨਾਨਕ ਨਾਮ।
Waheguru ਜੀ ਕਾ khalsa, waheguru ਜੀ ਕੀ ਫਤਿਹ।
waheguru ਜੀ ਕਾ khalsa, waheguru ਜੀ ਕੀ ਫਤਿਹ।